ਸਤਰਾਣਾ ਦੇ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਤੇ ਕੈਥਲ ਜ਼ਿਲ੍ਹੇ ਦੇ ਗੁਲਾ ਥਾਣਾ ਦੇ ਵਿੱਚ ਇੱਕ ਮਾਰਪੀਟ ਕਰਨ ਦਾ ਮਾਮਲਾ ਦਰਜ ਹੋਇਆ ਹੈ, ਜਿਸ ਦੇ ਵਿੱਚ ਜਿਹੜਾ ਸ਼ਿਕਾਇਤਕਰਤਾ ਹੈ ਉਸਨੇ ਕਿਹਾ ਕਿ ਮੈਨੂੰ ਖਰਕਾਂ ਦੇ ਨਜ਼ਦੀਕ ਇਹਨਾਂ ਨੇ ਮੇਰੇ ਨਾਲ ਮਾਰਕੁੱਟ ਕੀਤੀ, ਲੱਤਾਂ ਤੋੜੀਆਂ ਔਰ ਇਸ ਤੇ ਸ਼ਿਕਾਇਤ ਉਹਨੇ ਗੁਲਾ ਥਾਣੇ ਵਿੱਚ ਦਰਜ ਕਰਾਈ, ਜਿਸ ਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਵਿਧਾਇਕ ਸਤਰਾਣਾ, ਜੋ ਕਿ ਆਪ ਪਾਰਟੀ ਦੇ ਵਿਧਾਇਕ ਹਨ, ਉਹਨਾਂ ਦੇ ਉੱਤੇ ਉਹਨਾਂ ਦੇ ਦੋ ਬੇਟੇ ਅਤੇ ਕੁਝ ਹੋਰ ਜਿਹੜੇ ਉਹਨਾਂ ਦੇ ਸਮਰਥਕ ਹੈ, ਉਹਨਾਂ ਉੱਤੇ ਮਾਮਲਾ ਦਰਜ ਕੀਤਾ ਹੈ, ਜਿਸ ਦੇ ਵਿੱਚ ਤਹਿਕੀਕਾਤ ਸ਼ੁਰੂ ਕਰ ਦਿੱਤੀ ਗਈ ਹੈ। ਜਦਕਿ ਇਸ ਸੰਬੰਧ ਵਿੱਚ ਕੁਲਵੰਤ ਸਿੰਘ ਬਾਜੀਗਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਜੋ ਵਿਅਕਤੀ ਦੋਸ਼ ਲਾ ਰਿਹਾ ਉਹ ਖੁਦ ਉਸ 'ਤੇ ਬਾਰਾਂ ਤੋਂ ਵੱਧ ਪਰਚੇ ਹੈ, ਜਿਹੜਾ ਕ੍ਰਿਮੀਨਲ ਰਿਕਾਰਡ ਹੈ ਉਸਦਾ, ਉਹ ਇੱਕ ਅਪਰਾਧਿਕ ਵਿਚਾਰ ਦਾ ਵਿਅਕਤੀ ਹੈ। ਇਸ ਕਾਫੀ ਮਾਮਲੇ ਹੈ ਉਸਦੇ ਉੱਤੇ। ਇਹ ਜਿਹੜੇ ਦੋਸ਼ ਲਾ ਰਿਹਾ ਝੂਠੇ ਦੋਸ਼ ਹੈ। ਹੁਣ ਸਾਰਾ ਜਾਂਚ ਦਾ ਵਿਸ਼ਾ ਹੈ ਵੀ ਇਸ ਦੇ ਵਿੱਚ ਕਿੰਨੀ ਸੱਚਾਈ ਹੈ।
ਕੁਲਵੰਤ ਸਿੰਘ MLA ਨੂੰ ਇੱਕ ਵਾਰੀ ਯਾਦ ਕਰਵਾ ਦਾਂ, ਬਹੁਤ ਵੱਡੀ ਗਲਤੀ ਕੀਤੀ ਆ ਕੁਲਵੰਤ ਸਿੰਘ, ਤੂੰ ਮੇਰੀਆਂ ਲੱਤਾਂ ਤੋੜ ਕੇ, ਤੇਰੇ ਵਾਸਤੇ ਇਹ ਚੰਗੀ ਗੱਲ ਸੀ ਤੂੰ ਮੈਨੂੰ ਜਾਨ ਤੋਂ ਮਾਰ ਦਿੰਦਾ। ਹੁਣ ਤੂੰ ਇਹ ਹਿਸਾਬ ਲਾ ਲਈ, ਤੂੰ ਮਰਿਆ ਸੱਪ ਇੱਕ ਹਿਸਾਬ ਦਾ ਗਲ ਪਾ ਲਿਆ, ਤੇਰੀਆਂ ਮੈਂ ਕੁਲਾਂ ਉਹ ਉਤਾਰ ਦਾਂਗਾ, ਤੂੰ ਯਾਦ ਰੱਖੇਗਾ, ਤੇਰੀਆਂ ਆਉਣ ਵਾਲੀਆਂ ਨਸਲਾਂ ਯਾਦ ਰੱਖਣਗੀਆਂ ਕਿ ਵੀ ਲੱਤ ਕਿਹਦੀ ਕਿਵੇਂ ਤੋੜੀ ਦੀ।
क्या नाम आपका और क्या क्या घटना आपके साथ घटी है?
ਸਰ, ਮੇਰਾ ਨਾਮ ਗੁਰਚਰਨ ਆ। ਇੱਕ ਸਾਲ ਪਹਿਲਾਂ ਨਾ ਇਲੈਕਸ਼ਨਾਂ ਦਾ ਰੌਲਾ ਸੀ ਸਾਡਾ MLA ਦੇ ਨਾਲ, ਤੇ ਸਵੇਰੇ ਅਸੀਂ ਕੋਈ ਕੰਮ ਗਏ ਸੀ, ਮੈਂ ਤੇ ਮੇਰਾ ਦੋਸਤ ਸੀ ਅੰਗਰੇਜ਼। ਵਾਪਸ ਅਸੀਂ ਆ ਰਹੇ ਸੀ, ਸਾਡੇ ਵਿੱਚ ਚਾਰ ਬੰਦੇ ਨੇ ਅੱਗੇ ਗੱਡੀ ਮਾਰੀ ਤੇ ਸਾਨੂੰ ਚੱਕ ਲਿਆ। ਚਲੋ ਉਹਨਾਂ ਨੇ ਮੇਰੀ ਪਿਸਟਲ ਕੰਨ ਤੇ ਲਾ ਲਈ, ਚੱਕ ਕੇ ਮੈਨੂੰ ਗੱਡੀ 'ਚ ਬਿਠਾ ਲਿਆ, ਮੇਰੀਆਂ ਅੱਖਾਂ ਬੰਨ੍ਹ ਲਈਆਂ, ਹੱਥ ਬੰਨ੍ਹ ਲਏ, ਲੈ ਕੇ ਆ ਰਹੇ ਸੀ। ਰਸਤੇ 'ਚ ਮੈਨੂੰ ਇੱਥੇ ਲੈ ਆਏ ਨਰਵਾਣੇ ਦੇ ਕੋਲ। ਮੈਂ ਉਹਨਾਂ ਨੂੰ ਪੁੱਛਿਆ ਵੀ ਰੌਲਾ ਕੀ ਹੈ, ਮੈਨੂੰ ਦੱਸੋ। ਉਹ ਕਹਿੰਦੇ ਤੂੰ ਤੈਨੂੰ ਦੱਸਦੇ ਆ, ਤੂੰ ਉੱਥੇ ਅੱਗੇ ਚੱਲ। ਚਲੋ ਜਦੋਂ ਲੈ ਆਏ ਮੈਨੂੰ ਉਹਨੇ ਰਸਤੇ ਦੇ ਵਿੱਚੋਂ ਫਿਰ ਰਾਹ- ਉੱਥੇ ਨਹਿਰ ਦੇ ਉੱਪਰ ਲਾਹ ਲਿਆ। ਲਾਹ ਕੇ ਉਹਨੇ ਮੇਰੇ ਹੱਥ ਬੰਨੇ, ਅੱਖਾਂ ਬੰਨੀਆਂ ਸੀ। ਇੱਕ ਬੰਦੇ ਨੇ ਗੰਨ ਕੱਢੀ, ਇੱਕ ਬੰਦੇ ਨੇ ਵੀਡੀਓ ਕਾਲ ਲਾਈ ਇੱਕ ਬੰਦੇ ਨੂੰ, ਅੱਖਾਂ ਮੇਰੀਆਂ ਖੁਲਵਾਤੀਆਂ। ਵਿੱਚ ਤਿੰਨ ਬੰਦੇ ਬੋਲੇ, ਇੱਕ ਤੇ MLA ਦਾ ਮੁੰਡਾ ਸੀ ਅਹ, ਗੁਰਮੀਤ ਉਰਫ ਵਿੱਕੀ ਰਾਮ, ਇੱਕ ਹਰਜੀਤ ਸੀ, ਇੱਕ ਹਰਦੀਪ ਸਰਪੰਚ ਸੀ, ਅਹ, ਇੱਕ ਸਤਪਾਲ ਸੀ। ਇਹਨਾਂ ਦਾ ਇੱਕ ਤੇ ਸਤਪਾਲ ਦੀ ਮੈਂ ਉਹ ਨਿਸ਼ਾਨਦੇਹੀ ਕਰਵਾਉਣੀ ਸੀ ਅੱਜ, ਉਹਨੇ ਜ਼ਮੀਨ ਤੇ ਉੱਪਰ ਕਬਜ਼ਾ ਕੀਤਾ ਹੋਇਆ। ਉਹ ਕਹਿੰਦਾ ਲੈ ਹੁਣ ਨਿਸ਼ਾਨਦੇਹੀ ਕਿਵੇਂ ਕਰਾਏਗਾ, ਅੱਜ ਮੈਂ ਦੱਸਦਾ ਆ। ਇੱਕ ਕੱਲ ਸਰ ਗਾਣਾ ਵੀਡੀਓ ਗੁਲਾਬ ਸਿੱਧੂ ਦਾ ਗਾਣਾ ਆਇਆ ਸੀ, ਕਹਿੰਦੇ ਸਰਪੰਚ ਕੁੱਟਣਾ, ਉਹ ਤੇ ਇੱਕ ਵੀਡੀਓ ਬਣਾਈ ਸੀ ਕੱਲ ਮੈਂ ਮੁੰਡਿਆਂ ਨੇ ਬਣਾ ਕੇ ਪਾਤੀ ਸੀ। ਉਹ ਦੋ ਸਰਪੰਚ ਕਹਿੰਦੇ ਕੁਲਵੰਤ ਰਾਮ ਤੇ ਇੱਕ ਉਹ ਹਰਦੀਪ ਸਿੰਘ, ਉਹ ਕਹਿੰਦੇ ਹੁਣ ਦੇਖਦੇ ਆ ਸਰਪੰਚ ਕਿਵੇਂ ਕੁੱਟਦਾ ਆ। ਵਿੱਕੀ ਦਾ ਮੁੰਡਾ ਜਿਹੜਾ ਵਿੱਕੀ ਸੀ, ਉਹ ਕਹਿੰਦਾ ਹੁਣ ਡੈਡੀ ਦੇ ਖਿਲਾਫ ਤੂੰ ਕੋਈ ਵੀਡੀਓ ਪਾਏਗਾ MLA ਦੇ ਖਿਲਾਫ? ਤੇ ਮੈਂ ਕਿਹਾ ਵੀਡੀਓ ਮੈਂ ਕੋਈ ਖਿਲਾਫ ਤਾਂ ਪਾਈ ਨਹੀਂ ਆ, ਜੋ ਰਿਕਾਰਡ ਤੁਹਾਡਾ ਹੈਗਾ ਮੈਂ ਤਾਂ ਰਿਕਾਰਡ ਦੱਸਿਆ ਲੋਕਾਂ ਨੂੰ, ਜੋ ਸੱਚ ਆ ਉਹ ਦੱਸਿਆ ਆ। ਅਗਰ ਤੁਹਾਨੂੰ ਬੁਰਾ ਲੱਗਦਾ ਤਾਂ ਭਾਈ ਤੁਸੀਂ ਰਾਜੀਨਾਮਾ ਕਰ ਲਓ ਲੋਕਾਂ ਨਾਲ ਜਾ ਕੇ। ਉਹਨਾਂ ਨੇ ਕਿਹਾ ਨਹੀਂ, ਹੁਣ ਤੂੰ ਵੀਡੀਓ ਪਾਏਗਾ ਤਾਂ ਫਿਰ ਤੈਨੂੰ ਦੱਸਦੇ ਆ। ਦੂਜਾ ਮੁੰਡਾ ਨਾਲ ਦੀ ਨਾਲ ਹੀ ਬੋਲ ਪਿਆ, ਹਰਜੀਤ, ਉਹ ਕੀ ਸੀ ਉਹਦਾ ਨਾਮ, ਅਹ ਛੋਟੇ ਮੁੰਡੇ ਦਾ ਨਾਮ ਉਹਦਾ ਹਰਜੀਤ। ਹਰਜੀਤ ਕਹਿੰਦਾ ਕਹਿੰਦਾ ਕੋਈ ਨਹੀਂ, ਇਹਨੂੰ ਗੋਲੀ ਮਾਰੋ, ਇਹਨੂੰ ਅਸੀਂ ਦੱਸਦੇ ਹਾਂ ਕਿਵੇਂ ਬੋਲਦਾ ਹੈ। ਜਾਣੀ ਕਿ ਫਿਰ ਮੈਂ ਉਹਨਾਂ ਨੂੰ ਕਹਿ ਦਿੱਤਾ, ਤੁਸੀਂ ਮੈਨੂੰ ਗੋਲੀ ਮਾਰ ਦਿਓ, ਪਰ ਮੈਂ ਤੁਹਾਡੇ ਨਾਲ ਰਾਜੀਨਾਮਾ ਨਹੀਂ ਕਿਸੇ ਵੀ ਹਾਲ 'ਚ ਕਰਾਂਗਾ। ਇੱਕ ਪਿੱਛੋਂ ਇੱਕ ਕੁਲਵੰਤ ਬੋਲਿਆ ਸਰਪੰਚ, ਕਹਿੰਦਾ ਇਹਦੀਆਂ ਲੱਤਾਂ ਤੋੜ ਦਿਓ, ਇਹਦੇ ਹੱਥ ਤੋੜ ਦਿਓ, ਇਹਨੂੰ ਤੁਰਨ ਜੋਗਾ ਨਾ ਛੱਡੋ, ਫਿਰ ਅਸੀਂ ਦੇਖਦੇ ਹਾਂ ਕਿਵੇਂ ਆਰਟੀਆਈ ਪਾਉਂਦਾ, ਕਿਵੇਂ ਨਿਸ਼ਾਨਦੇਹੀਆਂ ਕਰਵਾਉਂਦਾ ਆ। ਸਤਪਾਲ ਦਾ ਦੁਬਾਰਾ ਫਿਰ ਬਿਆਨ ਉਹਨੇ ਬੋਲਿਆ, ਕਹਿੰਦਾ ਇਹਨੂੰ ਅੱਜ ਨਿਸ਼ਾਨਦੇਹੀ ਕਰਵਾਉਣ ਜੋਗਾ ਨਹੀਂ ਛੱਡਣਾ, ਜੋ ਮਰਜ਼ੀ ਹੋ ਜੇ, ਇਹਨੂੰ ਜਾਨ ਤੋਂ ਮਾਰ ਦਿਓ। ਤੇ ਸਰ ਜਦੋਂ ਉਹਨਾਂ ਨੇ ਫਿਰ ਮੈਨੂੰ ਉੱਥੇ ਫੜ ਕੇ ਰਾੜਾਂ ਮੇਰੇ ਲੱਤਾਂ ਤੇ ਮਾਰੀਆਂ, ਮੇਰੀਆਂ ਲੱਤਾਂ ਤੋੜੀਆਂ ਪਹਿਲਾਂ। ਜਦੋਂ ਲੱਤਾਂ ਤੋੜੀਆਂ ਤੇ ਫਿਰ ਉਹ ਜ਼ੋਰ ਦੀ ਮੇਰੀ ਚੀਕ ਨਿਕਲੀ ਤੇ ਨਾਲ ਨਾ ਖੇਤਾਂ 'ਚ ਕੰਮ ਕਰਦੇ ਸੀ ਬੰਦੇ, ਉਹਨਾਂ ਬੰਦਿਆਂ ਨੇ ਆ ਕੇ ਫਿਰ ਮੈਨੂੰ ਉੱਥੋਂ ਅਹ, ਜਦੋਂ ਭੱਜ ਕੇ ਆਏ ਨੇ ਤੇ ਫਿਰ ਉਹ ਗੱਡੀ ਵਾਲੇ ਉੱਥੋਂ ਭੱਜ ਗਏ, ਦੌੜ ਗਏ। ਫਿਰ ਆ ਕੇ ਚਲੋ ਪੁਲਿਸ ਵਾਲਿਆਂ ਨੇ ਉੱਥੇ ਪੁਲਿਸ ਨੂੰ ਫੋਨ ਕੀਤਾ, ਪੁਲਿਸ ਆਈ। ਪਰ ਮੈਂ ਇੱਕ ਲਾਸਟ ਬਿਆਨ ਸਰ ਮੇਰਾ ਜ਼ਰੂਰ ਰੱਖਿਆ, ਕੁਲਵੰਤ ਸਿੰਘ MLA ਨੂੰ ਇੱਕ ਵਾਰੀ ਯਾਦ ਕਰਵਾ ਦਾਂ, ਬਹੁਤ ਵੱਡੀ ਗਲਤੀ ਕੀਤੀ ਆ ਕੁਲਵੰਤ ਸਿੰਘ, ਤੂੰ ਮੇਰੀਆਂ ਲੱਤਾਂ ਤੋੜ ਕੇ, ਤੇਰੇ ਵਾਸਤੇ ਇਹ ਚੰਗੀ ਗੱਲ ਸੀ ਤੂੰ ਮੈਨੂੰ ਜਾਨ ਤੋਂ ਮਾਰ ਦਿੰਦਾ। ਹੁਣ ਤੂੰ ਇਹ ਹਿਸਾਬ ਲਾ ਲਈ, ਤੂੰ ਮਰਿਆ ਸੱਪ ਇੱਕ ਹਿਸਾਬ ਦਾ ਗਲ ਪਾ ਲਿਆ, ਤੇਰੀਆਂ ਮੈਂ ਕੁਲਾਂ ਉਹ ਉਤਾਰ ਦਾਂਗਾ, ਤੂੰ ਯਾਦ ਰੱਖੇਗਾ, ਤੇਰੀਆਂ ਆਉਣ ਵਾਲੀਆਂ ਨਸਲਾਂ ਯਾਦ ਰੱਖਣਗੀਆਂ ਕਿ ਵੀ ਲੱਤ ਕਿਹਦੀ ਕਿਵੇਂ ਤੋੜੀ ਦੀ। ਕੋਈ ਗੱਲ ਨਹੀਂ, ਮੈਂ ਤੈਨੂੰ ਕਿਹਾ ਸੀ ਮੈਨੂੰ ਸਿਰੋਂ ਮਾਰੀ, ਤੂੰ ਸਿਰੋਂ ਨਹੀਂ ਮਾਰਿਆ, ਮੇਰੀਆਂ ਲੱਤਾਂ ਟੁੱਟੀਆਂ ਅਜੇ, ਜਾਂ ਤੇਰੇ ਬੰਦੇ ਕੱਚੇ ਸੀ ਭੱਜ ਗਏ ਉਹ, ਜਾਂ ਮੈਨੂੰ ਛੱਡ ਗਏ। ਹੁਣ ਤੂੰ ਇਹ ਦੇਖ, ਕਹਿੰਦਾ ਤੇਲ ਦੇਖ ਤੇ ਤੇਲ ਦੀ ਧਾਰ ਦੇਖ। ਕੋਈ ਗੱਲ ਨਹੀਂ, ਜ਼ਿਆਦਾ ਸਮਾਂ ਨਹੀਂ ਆ, ਤੁਰ ਮੈਂ ਫੇਰ ਬੁਲਾਂਗਾ। ਜ਼ੁਬਾਨ ਮੇਰੀ ਅਜੇ ਵੀ ਚੱਲਦੀ ਆ, ਹੱਥ ਮੇਰਾ ਅਜੇ ਵੀ ਚੱਲਦਾ, ਲਿਖਣਾ ਮੈਨੂੰ ਅਜੇ ਵੀ ਆਂਦਾ, ਮੇਰੇ ਹੱਥ ਨਹੀਂ ਟੁੱਟੇ, ਮੇਰੀਆਂ ਲੱਤਾਂ ਟੁੱਟੀਆਂ ਨੇ, ਲੱਤਾਂ ਦਾ ਕੋਈ ਵੈਲਿਊ ਨਹੀਂ ਇੱਥੇ। ਇੱਥੇ ਕੰਮ ਕਲਮ ਦਾ ਆ, ਕਲਮ ਮੈਂ ਅਜੇ ਵੀ ਚਲਾ ਲਾਂਗਾ, ਪਰ ਯਾਦ ਰੱਖੀ ਤੇਰੀਆਂ ਨਸਲਾਂ ਯਾਦ ਰੱਖਣਗੀਆਂ ਕਿ ਲੱਤ ਕਿਹਦੀ ਕਿਵੇਂ ਤੋੜੀ ਦੀ ਆ।
जिस टाइम आपको उठा के ले आए, कितने बंदे थे जी और कहाँ से उठाए जी आप?
ਚਾਰ ਬੰਦਿਆਂ ਨੇ ਮੈਨੂੰ ਖਰਕਾਂ ਤੋਂ ਚੱਕਿਆ ਜੀ। ਚਾਰ ਬੰਦੇ ਸੀ, ਚਾਰਾਂ ਬੰਦਿਆਂ ਦੇ ਕੋਲ ਦੋ ਦੇ ਕੋਲ ਤਾਂ ਪਿਸਟਲਾਂ ਸੀ, ਇੱਕ ਦੇ ਕੋਲ ਕਿਰਪਾਨ ਸੀ, ਇੱਕ ਦੇ ਕੋਲ ਰਾੜ ਸੀ। ਉਹ ਰਾੜ ਉਹਨਾਂ ਨੇ ਮੇਰੀ ਲੱਤਾਂ ਤੇ ਮਾਰੀ ਆ।
आपका कौन सा गांव है जी?
ਮੇਰਾ ਗਾਂਵ ਚਿੱਚੜ ਵਾਲਾ ਹੈ ਜੀ, MLA ਦਾ ਹੀ ਪਿੰਡ ਆ ਉਹ। MLA ਨਾਲ ਪਹਿਲਾਂ ਸਾਡੀ ਰੰਜਿਸ਼ ਹੈ। MLA ਨੇ ਆਪਣੇ ਭਰਾ ਨੂੰ ਸਰਪੰਚ ਬਣਾਇਆ ਸੀ, ਉਹ ਮੈਂ ਹਾਈ ਕੋਰਟ ਤੋਂ ਖਾਰਜ ਕਰਵਾਤਾ ਸੀ। MLA ਦੀਆਂ ਖਾਸੀ ਸਾਰੀਆਂ ਰਿਕਾਰਡਿੰਗਾਂ ਨੇ ਜਿਹੜੀਆਂ ਮੈਂ ਵਾਇਰਲ ਕੀਤੀਆਂ ਨੇ ਮੀਡੀਆ ਦੇ ਵਿੱਚ, ਮੇਰੇ ਫੇਸਬੁੱਕ ਪੇਜ ਤੇ ਤੁਸੀਂ ਦੇਖ ਸਕਦੇ ਹੋ। ਕਈ ਵਾਰ ਉਹਨੇ ਮੈਨੂੰ ਧਮਕੀ ਦਿੱਤੀ ਹੈ ਵੀ ਮੈਂ ਤੈਨੂੰ ਮਰਵਾ ਦਾਂਗਾ, ਜੇ ਕਰ ਦਾਂਗਾ। ਔਰ ਅੱਜ ਇੱਕ ਪਹਿਲਾਂ ਉਹਨੇ ਇੱਕ ਮਾਸਟਰ ਸਤਵੀਰ ਚੰਦ ਦੇ ਉੱਪਰ ਹਮਲਾ ਕਰਵਾਇਆ ਆ, ਹੁਣ ਦੂਜਾ ਉਹਨੇ ਹਮਲਾ ਮੇਰੇ ਤੇ ਕਰਵਾਤਾ ਆ। ਪਰ ਕੋਈ ਗੱਲ ਨਹੀਂ, ਹੁਣ ਅਗਲਾ ਹਮਲਾ ਉਹ ਨਹੀਂ ਕਰਾਉਣ ਜੋਗਾ ਰਹੇਗਾ।
MLA के साथ आपका क्या अ, रंजिश?
ਜੀ, MLA ਨੇ ਆਪਣੇ ਭਰਾ ਨੂੰ ਧੱਕੇ ਨਾਲ ਸਰਪੰਚ ਬਣਾਇਆ ਸੀ, ਉਹ ਅਸੀਂ ਖਾਰਜ ਕਰਵਾਤਾ ਸੀ ਹਾਈ ਕੋਰਟ ਤੋਂ। MLA ਦੀਆਂ ਫਿਰ ਵੀਡੀਓ ਐਸਐਸਪੀ ਦੀਆਂ ਜਾਂ ਏਡੀਸੀ ਦੀਆਂ ਉਹ ਮੈਂ ਵਾਇਰਲ ਕਰਤੀਆਂ, MLA ਦੀਆਂ ਗਾਲਾਂ ਕੱਢਦੇ ਦੀਆਂ ਵੀਡੀਓ ਉਹ ਮੈਂ ਵਾਇਰਲ ਕੀਤੀਆਂ ਹੋਈਆਂ ਨੇ। MLA ਨੇ ਪਹਿਲਾਂ ਸਾਡੇ ਤੇ ਤਿੰਨ ਚਾਰ ਪਰਚੇ ਨਜਾਇਜ਼ ਕਰਵਾਏ ਨੇ, ਅਸੀਂ ਜੇਲ੍ਹ ਚ ਰਹਿ ਕੇ ਆਏ ਹਾਂ। ਇੱਥੇ ਜਿੰਨੇ ਮੁੰਡੇ ਖੜੇ ਨੇ ਸਾਰਿਆਂ ਦੇ ਉੱਪਰ MLA ਦੇ ਉੱਪਰ ਪਰਚਾ ਕਰਵਾ ਰੱਖਿਆ ਆ। ਸਾਡੇ ਪਿੰਡ ਨੂੰ ਬੜਾ ਗੁੰਮਰਾਹ ਕਰ ਰਿਹਾ, ਉਹ ਡਰਾ ਰਿਹਾ ਆ। ਹੁਣ ਉਹਨੇ ਮੇਰੇ ਦੇ ਉੱਪਰ ਹਮਲਾ ਕਰਵਾਇਆ, ਮੇਰੇ ਨਾਲ ਕੰਪਰੋ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਰਾਜ਼ੀਨਾਮਾ ਨਹੀਂ ਕਰਦਾ ਉਹਦੇ ਨਾਲ, ਨਾ ਮੈਂ ਉਹ ਤੋਂ- ਉਹਨੇ ਮੈਨੂੰ ਪੈਸੇ ਦੇਣ ਦੀ ਵੀ ਅਹ, ਕ- ਕੋਸ਼ਿਸ਼ ਕੀਤੀ, ਨਾ ਮੈਨੂੰ ਉਹਦੇ ਪੈਸੇ ਚਾਹੀਦੇ, ਨਾ ਮੈਨੂੰ ਉਹਦੇ ਨਾਲ ਰਾਜ਼ੀਨਾਮਾ ਚਾਹੀਦਾ ਆ। ਮੈਂ ਕਾਨੂੰਨ ਦੀ ਲੜਾਈ ਲੜ ਰਿਹਾ ਆ, ਉਹ ਮੈਂ ਲੜਾਂਗਾ, ਕੋਈ ਗੱਲ ਨਹੀਂ।
पुलिस भी यहाँ कार्रवाई के लिए आई
ਹਾਂ, ਪੁਲਿਸ ਕਾਰਵਾਈ ਲਈ ਆਈ ਆ, ਪੁਲਿਸ ਆਪਣਾ ਕੰਮ ਕਰ ਰਹੀ ਆ।
तो किसी को गिरफ्तार करने की बात आई है सामने?
ਸਰ ਅਜੇ ਅਹ, ਦੇਖ ਰਹੇ ਨੇ, ਜੇ ਐਫ ਆਰ ਜਦੋਂ ਕਟੇਗੀ ਉਦੋਂ ਪਤਾ ਲੱਗੇਗਾ, ਅਜੇ ਤੱਕ ਐਫ ਆਰ ਲਾਂਚ ਨਹੀਂ ਹੋਈ। ਇਹ ਹੁਣ ਮੇਰੀਆਂ ਲੱਤਾਂ ਤੁਸੀਂ ਦੇਖ ਲਓ, ਉਹਨਾਂ ਨੇ ਤੋੜਤੀਆਂ ਨੇ, ਪਰ ਕੋਈ ਗੱਲ ਨਹੀਂ।
ਦੋ ਸੌ ਚੌਂਤੀ ਇਹ ਹੈਗਾ ਜੀ ਸੋਲਾਂ ਦਸ ਦੋ ਹਜ਼ਾਰ ਚੌਵੀ ਨੂੰ। ਆਹ ਅਲੱਗ-ਅਲੱਗ ਕੇਸਾਂ ਦੇ ਵਿੱਚ ਇਸ ਬੰਦੇ ਤੇ ਪਰਚੇ ਦਰਜ ਨੇ, ਸੇਬ ਚੋਰੀ ਦਾ, ਖੰਡ ਚੋਰੀ ਦਾ। ਗੁਰਚਰਨ ਰਾਮ, ਗੁਰਚਰਨ ਰਾਮ ਇਸ ਦਾ ਨਾਮ ਜੀ।
ਜਿਹੜੇ ਬਹੁਤੇ ਮੁਕੱਦਮੇ ਨੇ, ਇਹਨਾਂ ਦੇ ਵਿੱਚ ਧਾਰਾਵਾਂ ਨੇ ਜਿਹੜੀਆਂ ਉਹ ਇਹ ਸਾਬਤ ਕਰਦੀਆਂ ਵੀ ਇਹ ਚਾਰ ਸੌ ਵੀਹ ਦੀਆਂ ਧਾਰਾਵਾਂ ਹੀ ਜ਼ਿਆਦੀਆਂ ਲੱਗੀਆਂ ਨੇ। ਕੀ ਧੋਖਾਧੜੀ ਦੇ ਕੇਸ ਨੇ ਜਿਨ੍ਹਾਂ ਦੀ ਡਿਟੇਲ ਤੁਹਾਡੇ?
ਇਸ ਤੇ ਇਸ ਬੰਦੇ ਤੇ ਸੇਬ ਚੋਰੀ ਦਾ, ਸਕ੍ਰੈਪ ਚੋਰੀ ਦਾ, ਖੰਡ ਚੋਰੀ ਦਾ, ਚੌਲ ਚੋਰੀ ਦਾ, ਟਰੱਕ ਚੋਰੀ ਦੇ, ਟਰਾਲੇ ਚੋਰੀ ਦੇ, ਜਾਲੀ ਕਰੰਸੀ ਦੇ ਜਿਹੜੇ ਉਹ ਪਰਚੇ ਨੇ ਦਰਜ ਨੇ ਔਰ ਔਨ ਰਿਕਾਰਡ ਹੈਗਾ patran ਦੇ ਵਿੱਚ ਜਿਹੜਾ ਜਾਲੀ ਕਰੰਸੀ ਦਾ ਪਰਚਾ ਦਰਜ ਹੈ।
ਇਹ ਜਿਹੜੇ
ਔਰ ਦੂਸਰਾ ਇਹ ਜਿਹੜਾ ਕਹਿ ਰਿਹਾ ਹੈ ਕਿ ਮੇਰੇ ਤੇ ਜਿਹੜੇ MLA ਨੇ ਪਰਚੇ ਕਰਾਏ, ਮੈਂ ਤਾਂ ਸਰਕਾਰ ਤਾਂ ਬਣੀ ਆ ਦੋ ਹਜ਼ਾਰ ਬਾਈ ਦੇ ਵਿੱਚ, ਇਸ ਤੇ ਪਰਚੇ ਹੋਣੇ ਸ਼ੁਰੂ ਹੋਏ ਨੇ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਇੱਕੀ ਦੇ ਵਿੱਚ, ਜਿਹੜੇ ਆ ਕ੍ਰਿਮੀਨਲ ਰਿਕਾਰਡ ਨੇ ਜਿਹੜੇ ਇਸ ਬੰਦੇ ਤੇ ਪਰਚੇ ਨੇ। ਔਰ ਇਸ ਤੇ ਹੋਰ ਵੀ FIR ਨੇ ਜਿਹੜੀਆਂ, ਕਿਉਂਕਿ ਮੇਰੇ ਕੋਲ ਲੋਕ ਸ਼ਿਕਾਇਤ ਲੈ ਕੇ ਆਉਂਦੇ ਨੇ। ਮੇਰੇ ਪਿੰਡ ਦੇ ਵਿੱਚ ਹੀ ਇਸ ਨੇ ਆਪਣੇ ਹੀ ਪਰਿਵਾਰ ਦੇ ਨਾਲ ਇੱਕ ਫਰਾਡ ਕੀਤਾ ਹੋਇਆ ਕਿ ਤਿੰਨ ਤੇਰਾ ਰੈੱਡ ਪਾਸਪੋਰਟ ਬਣਾ ਕੇ ਦਊਂਗਾ, ਤੈਨੂੰ ਬਾਹਰ ਭੇਜੂੰਗਾ। ਪੰਦਰਾਂ ਲੱਖ ਰੁਪਈਆ ਉਸ ਬੰਦੇ ਤੋਂ ਠੱਗੀ ਮਾਰੀ ਔਰ ਮੇਰੇ ਕੋਲ ਉਹ ਪਰਿਵਾਰ ਆਇਆ। ਜਦੋਂ ਮੈਂ ਇਸ ਨੂੰ ਬੁਲਾਇਆ, ਇਹ ਕਹਿੰਦਾ ਜੀ ਮੇਰੇ ਤੇ ਪਰਚਾ ਦਰਜ ਨਾ ਕਰਵਾਇਓ ਤੇ ਮੈਂ ਇਹਨੂੰ ਹੌਲੀ ਹੌਲੀ ਗੱਲ ਕਰਕੇ ਪੈਸੇ ਦੇ ਦੂੰਗਾ, ਮੇਰੇ ਤੋਂ ਗਲਤੀ ਹੋ ਗਈ ਕਿ ਮੈਂ ਇਸ ਬੰਦੇ ਦੇ ਨਾਲ ਫਰਾਡ ਕੀਤਾ। ਇਦਾਂ ਦੇ ਬਹੁਤ ਸਾਰੇ ਮੁਕੱਦਮੇ ਹੋਰ ਜਿਹੜੇ ਉਹ ਤੁਹਾਡੇ ਸਾਹਮਣੇ ਬਹੁਤ ਜਲਦ ਜਿਹੜੇ ਉਹ ਆਉਣਗੇ। ਸੋ ਇਹ ਇੱਕ ਬੰਦਾ ਮੇਰੇ ਤੇ ਬਲੇਮ, ਇਹ ਹਰ ਵਾਰ ਬਲੇਮ ਲਾਉਂਦਾ ਹੈ, ਡੇਢ ਪੌਣੇ ਦੋ ਸਾਲ ਤੋਂ ਬਲੇਮ ਆਉਂਦਾ ਲਾਲ ਲਾਉਂਦਾ ਆ ਰਿਹਾ, ਪਰ ਕੋਈ ਵੀ ਅੱਜ ਤੱਕ ਇਸ ਬੰਦੇ ਨੇ ਮੇਰੇ ਖਿਲਾਫ ਕੋਈ ਬਲੇਮ ਜਿਹੜਾ ਉਹ ਸਾਬਤ ਨਹੀਂ ਕਰ ਸਕਿਆ। ਸੋ ਅੱਜ ਦੀ ਜਿਹੜਾ ਕੱਲ੍ਹ ਦੀ ਘਟਨਾਕ੍ਰਮ ਹੋਇਆ, ਉਸ ਦੇ ਵਿੱਚ ਹਰਿਆਣੇ ਦੇ ਬਾਰਡਰ ਦੇ ਵਿੱਚ ਹੋਇਆ, ਜਿਸ ਦੇ ਵਿੱਚ ਕਹਿ ਰਿਹਾ ਕਿ MLA, ਉਹਦਾ ਬੇਟਾ, ਉਹਦਾ ਪਰਿਵਾਰ, ਇਹਨਾਂ ਨੇ ਰਲ ਕੇ ਮੈਨੂੰ ਘੇਰਿਆ। ਔਰ ਨਾਲ ਤਾਂ ਕਹਿ ਰਿਹਾ ਕਿ ਰਲ ਕੇ ਘੇਰਿਆ ਔਰ ਨਾਲ ਹੀ ਕਹਿ ਰਿਹਾ ਕਿ ਮੇਰੀ ਉਹਨਾਂ ਨੇ ਵੀਡੀਓ ਕਾਲ ਕਰੀ, ਵੀਡੀਓ ਕਾਲ ਕਰਕੇ ਉਹਨਾਂ ਨੇ ਕਿਹਾ ਵੀ ਦਸ ਹੋਰ ਤੂੰ ਪੰਗੇ ਲਏਗਾ। ਅਗਰ ਉਸਨੇ ਇਹ ਗੱਲ ਕਹੀ ਹੈ, ਮੈਨੂੰ ਵੀਡੀਓ ਕਾਲ ਸਾਬਤ ਕਰ ਦੇਵੇ, ਮੈਂ ਜੋ ਵੀ ਮੈਨੂੰ ਸਜ਼ਾ ਮਿਲੇਗੀ ਉਹ ਮੈਂ ਸਜ਼ਾ ਭੁਗਤਣ ਨੂੰ ਤਿਆਰ ਹਾਂ ਔਰ ਮੇਰਾ ਦੋਸ਼ ਸਿੱਧ ਹੋ ਜੇ ਮੈਂ ਰਿਜ਼ਾਈਨ ਦੇਣ ਨੂੰ, ਮੈਂ ਅਸਤੀਫਾ ਦੇਣ ਨੂੰ ਤਿਆਰ ਹਾਂ। ਦੂਸਰਾ ਇਹਨੇ ਕਿਹਾ ਕਿ ਇਹ ਮੈਨੂੰ ਪੈਸੇ ਦਿੰਦਾ ਸੀਗਾ, ਮੇਰੇ ਤੱਕ ਅਪਰੋਚ ਕੀਤੀ, ਉਹ ਬੰਦਾ ਮੈਨੂੰ ਸਾਬਤ ਕਰ ਦੇਵੇ ਜਿਸ ਬੰਦੇ ਨੂੰ ਮੈਂ ਅਪਰੋਚ ਕੀਤੀ ਹੋਵੇ ਕਿ ਆ ਭਾਈ ਮੈਂ ਇਹਨੂੰ ਪੈਸੇ ਦਿੰਦਾ, ਮੇਰੇ ਨਾਲ ਸਮਝੌਤਾ ਕਰੇ, ਜਦ ਕਿ ਮੇਰੇ ਨਾਲ ਕਿਸੇ ਤਰ੍ਹਾਂ ਦਾ ਹੀ ਕੋਈ ਲੜਾਈ ਝਗੜਾ ਨਹੀਂ ਹੈ, ਸਿਰਫ ਤੇ ਸਿਰਫ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ। ਸਰਪੰਚੀ ਇਲੈਕਸ਼ਨ ਦੇ ਵਿੱਚ ਜੋ ਐਪੀਸੋਡ ਹੋਇਆ, ਉੱਥੇ ਪੁਲਿਸ ਮੁਕਾਬਲਾ ਹੋਇਆ, ਉਹ ਇਸਨੇ ਹਾਈ ਕੋਰਟ ਦੇ ਵਿੱਚ, ਮਾਨਯੋਗ ਹਾਈ ਕੋਰਟ ਦੇ ਵਿੱਚ ਪਾਈ। ਉਹ ਜਿਹੜੀਆਂ ਸੀਗੀਆਂ ਮਾਨਯੋਗ ਹਾਈ ਕੋਰਟ ਨੇ ਦੇਖਦੇ ਹੋਇਆਂ ਕਿ ਇਸ ਬੰਦੇ ਨੇ ਝੂਠੇ ਮੁਕੱਦਮੇ ਦੀ ਜਿਹੜੀ ਉਹ ਫਾਈਲ ਬਣਾ ਕੇ ਕੇਸ ਲਾਇਆ, ਉਹ ਮਾਨਯੋਗ ਹਾਈ ਕੋਰਟ ਨੇ ਤਿੰਨੇ ਜਿਹੜੀਆਂ ਮੇਰੀਆਂ ਸੀਗੀਆਂ ਉਹ ਖਾਰਜ ਕਰ ਦਿੱਤੀਆਂ। ਇਹ ਮੈਂਟਲੀ ਐਬਸੈਂਟ ਹੈ ਇਹ ਬੰਦਾ, ਮੈਂਟਲੀ ਐਬਸੈਂਟ ਦੇ ਵਿੱਚ ਹੋ ਕੇ ਸਾਰਾ ਕੁਝ ਕਰ ਰਿਹਾ। ਔਰ ਸਾਡੇ ਪਿੰਡ ਚਿੱਚਲਵਾਲ ਦੇ ਕਰੀਮ ਨਗਰ ਦੇ ਭੋਲੇ ਭਾਲੇ ਨੌਜਵਾਨਾਂ ਨੂੰ ਆਪਣੇ ਰਾਹ ਤੇ ਲਗਾ ਰਿਹਾ ਕਿ ਉਲਟੇ ਕੰਮ ਕਰੋ। ਆ ਪਿੱਛੇ ਜੇ ਸਕੇ ਇਸ ਦੇ ਚਾਚੇ ਦੇ ਬੇਟੇ ਦੋ ਭਰਾ, ਜਿਸ ਨੇ ਇਹਨੂੰ ਪੈਸੇ ਦੇ ਕੇ ਭੇਜਿਆ ਕਿ ਤੁਹਾਨੂੰ ਪੰਜ ਪੰਜ ਸੱਤ ਸੱਤ ਹਜ਼ਾਰ ਰੁਪਈਆ ਦੇਵਾਂਗੇ, ਆ ਤੁਸੀਂ ਆ ਜਿਹੜੀ ਡਰੱਗ ਹੈ ਜਾਂ ਸਿੰਥੈਟਿਕ ਗੋਲੀਆਂ ਨੇ, ਇਹ ਤੁਸੀਂ ਫਲਾਣੀ ਥਾਂ ਤੇ ਪਹੁੰਚਦੀਆਂ ਕਰਨੀਆਂ। ਉੱਥੇ ਉਹ ਦੋਨੇ ਮੁੰਡੇ ਕਾਬੂ ਆ ਗਏ, ਜਿੱਥੇ ਉਹਨਾਂ ਤੇ ਐਫ ਆਈ ਆਰ ਜਿਹੜੀ ਉਹ ਦਰਜ ਹੋ ਗਈ। ਸੋ ਇਹ ਮੰਡੀਰ ਨੂੰ ਪਿੱਛੇ ਲਾ ਕੇ ਸਿਰਫ ਉਲਟ ਕੰਮ ਦੇ ਪਿੱਛੇ ਲੈ ਕੇ ਜਾ ਰਿਹਾ। ਸੋ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਉਹਨਾਂ ਪੇਰੈਂਟਸ ਨੂੰ ਇੱਕ ਬੇਨਤੀ ਜ਼ਰੂਰ ਕਰੂੰਗਾ ਕਿ ਇੱਕ ਚੋਰ ਦਾ ਸਾਥ ਦੇ ਰਹੇ ਹੋ ਤੁਸੀਂ, ਚੋਰ ਦਾ ਸਾਥ ਦੇ ਰਹੇ ਹੋ, ਸਾਧ ਨੂੰ ਤੁਸੀਂ ਭੰਡਣ ਦਾ ਜਿਹੜਾ ਉਹ ਕੰਮ ਕਰ ਰਹੇ ਹੋ। ਮੇਰੇ ਤੇ ਇੱਕ ਵੀ ਜਿਹੜਾ ਬਲੇਮ ਹੈਗਾ ਉਹ ਸਿੱਧ ਨਹੀਂ ਕਰ ਪਾਇਆ, ਔਰ ਫਿਰ ਵੀ ਤੁਸੀਂ ਉਸ ਬੰਦੇ ਨੂੰ ਸੱਚਾ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਉਹ ਤੁਸੀਂ ਆਪਣੇ ਬੱਚਿਆਂ ਨੂੰ ਪੜ੍ਹਾਉਣ ਦੇ ਵਾਸਤੇ ਲਾਓ, ਆਪਣੇ ਬੱਚਿਆਂ ਨੂੰ ਚੰਗੀ ਐਜੂਕੇਸ਼ਨ ਦਿਓ ਕਿ ਤੁਹਾਡੇ ਬੱਚੇ ਪੜ੍ਹ ਲਿਖ ਕੇ ਕੋਈ ਵਧੀਆ ਰਸਤੇ ਤੇ ਪੈ ਜਾਣ। ਇਹ ਤਾਂ ਕ੍ਰਿਮੀਨਲ ਬੰਦਾ, ਇਹਨੇ ਤਾਂ ਸਿਰਫ ਕ੍ਰਿਮੀਨਲ ਹੀ ਕੰਮ ਸਿਖਾਉਣੇ ਨੇ, ਇਸ ਤੋਂ ਇਲਾਵਾ ਇਸ ਕੋਲ ਹੋਰ ਕੁਝ ਨਹੀਂ ਹੈਗਾ। ਦੇਖੋ, ਮੈਂ ਦੋ ਹਜ਼ਾਰ ਬਾਰਾਂ ਦੇ ਵਿੱਚ ਪੋਲੀਟੀਕਲ ਲਾਈਨ ਦੇ ਵਿੱਚ ਆਇਆ, ਮੈਂ ਸਿਆਸਤ ਦੇ ਵਿੱਚ ਆਇਆ। ਇਸ ਤੋਂ ਪਹਿਲਾਂ ਮੇਰਾ ਬੈਕਗਰਾਉਂਡ ਹੈ ਜਿਹੜਾ ਉਹ ਇੱਕ ਆਮ ਘਰੇਲੂ ਤੇ ਇੱਕ ਕੰਮ ਕਰਨ ਵਾਲਾ, ਇੱਕ ਕਿਸਾਨੀ ਨਾਲ ਜੁੜਿਆ ਹੋਇਆ ਬੰਦਾ ਸੀਗਾ, ਇੱਕ ਬਿਜ਼ਨਸ ਦੇ ਨਾਲ ਜੁੜਿਆ ਹੋਇਆ ਬੰਦਾ ਸੀਗਾ। ਮੇਰੇ ਤੇ ਅੱਜ ਤੱਕ ਮੇਰੇ ਪਰਿਵਾਰ ਤੇ ਇੱਕ ਵੀ ਕਿਸੇ ਥਾਣੇ ਦੇ ਵਿੱਚ ਦਰਖਾਸਤ ਹੈ ਜਿਹੜੀ ਉਹ ਕਿਸੇ ਥਾਣੇ ਦੇ ਵਿੱਚ ਨਹੀਂ ਤੁਹਾਨੂੰ ਪਾਈ ਜਾਏਗੀ। ਆ ਜਿਹੜਾ ਮੈਨੂੰ ਹੁਣ ਹੀ ਪਤਾ ਲੱਗਾ ਕਿ ਤੁਹਾਡੇ ਤੇ ਜਿਹੜਾ ਉਹ ਪਰਚਾ ਦਰਜ ਹੋ ਗਿਆ। ਸੋ ਮੈਂ ਜਿਹੜੀ ਹੈਗੀ ਹੈ ਉਹਦੀ ਮਾਨਯੋਗ S P S S P S P Kaithal ਨੂੰ ਉਹਦੀ ਇਨਕੁਆਇਰੀ ਹੈ ਜਿਹੜੀ ਉਹ ਵੀ ਆਲਰੇਡੀ ਲਗਾ ਦਿੱਤੀ ਗਈ ਹੈ, ਔਰ ਇਸ ਦੀ ਮੈਂ ਕੋਰਟ ਦੇ ਵਿੱਚ ਪਟੀਸ਼ਨ ਵੀ ਪਾਊਂਗਾ ਕਿ ਜਿਹੜਾ ਇਹ ਮੇਰੇ ਤੇ ਪਰਚਾ ਹੋਇਆ ਬਿਲਕੁਲ ਝੂਠਾ ਪਰਚਾ ਹੋਇਆ। ਅਗਰ ਮੇਰੇ ਪਰਿਵਾਰ ਦਾ ਮੈਂਬਰ ਕੋਈ ਵੀ ਇਸ ਕੰਮ ਦੇ ਵਿੱਚ ਇਨਵੋਲਵ ਹੋਵੇ ਤਾਂ ਮੈਂ ਆਪਣੀ ਸਿਆਸਤ ਤੋਂ ਜਿਹੜਾ ਉਹ ਰਿਜ਼ਾਈਨ ਦੇ ਦੂੰਗਾ। ਇਸ ਕਰਕੇ ਜਵਾਬ ਨਹੀਂ ਦਿੱਤਾ ਸੀਗਾ ਕਿ ਉਹ ਭਾਂਡਾ ਜਿਹੜਾ ਉਹ ਮੇਰੇ ਸਿਰ ਤੇ ਫੋੜਦਾ ਸੀਗਾ, ਔਰ ਮੈਂ ਇੱਕ ਕ੍ਰਿਮੀਨਲ ਬੰਦੇ ਦਾ ਕੋਈ ਜਵਾਬ ਨਹੀਂ ਸੀ ਦੇਣਾ ਚਾਹੁੰਦਾ, ਕਿਉਂਕਿ ਮੇਰਾ ਲੇਵਲ ਨਹੀਂ ਸੀ ਹੈਗਾ। ਮੇਰਾ ਆਪਣਾ ਇੱਕ ਸਟੇਟਸ ਹੈਗਾ, ਮੈਂ ਆਪਣੀ ਗੌਰਮੈਂਟ ਗੌਰਮੈਂਟ ਦੇ ਵਿੱਚ ਐਜ ਇੱਕ ਲੈਜਿਸਲੇਟਿਵ ਮੈਂਬਰ ਹਾਂ, ਔਰ ਮੈਨੂੰ ਪੰਜਾਬ ਹਲਕੇ shutrana ਦੇ ਲੋਕਾਂ ਨੇ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਾਇਆ ਕਿ ਹਲਕੇ shutrana ਦੇ ਜਿਹੜੇ ਰੁਕੇ ਹੋਏ ਕੰਮ ਨੇ ਉਹਨਾਂ ਲਈ ਗੱਲ ਕਰਨੀ, ਨਾ ਕਿ ਇੱਕ ਕ੍ਰਿਮੀਨਲ ਬੰਦੇ ਦੇ ਜਵਾਬ ਦੇਣ ਦਾ ਕੰਮ ਕਰਨਾ। ਸੋ ਅੱਜ ਮੇਰੇ ਪਰਿਵਾਰ ਤੇ ਉਸ ਬੰਦੇ ਨੇ ਦੋਸ਼ ਲਾਏ ਨੇ, ਇਸ ਕਰਕੇ ਮੈਂ ਤੁਹਾਨੂੰ ਸਾਰੇ ਜਿਹੜੇ ਮੀਡੀਆ ਦੇ ਭਰਾ ਹੋ, ਇਸ ਕਰਕੇ ਤੁਹਾਨੂੰ ਬੁਲਾਇਆ ਗਿਆ ਕਿ ਮੈਂ ਆਪਣੀ ਆਵਾਜ਼ ਹੈ ਜਿਹੜੀ ਉਹ ਲੋਕਾਂ ਤੱਕ ਪਹੁੰਚਾਵਾਂ ਕਿ ਇਹ ਬੰਦਾ ਹਮੇਸ਼ਾ ਮੈਨੂੰ ਭੰਡਣ ਦੀ ਕੋਸ਼ਿਸ਼ ਕਰਦਾ ਔਰ ਅਜੇ ਤੱਕ ਇਸ ਬੰਦੇ ਨੇ ਮੇਰੇ ਖਿਲਾਫ ਕੋਈ ਸਬੂਤ, ਕੋਈ ਤੱਥ ਹੈ ਜਿਹੜਾ ਉਹ ਪੇਸ਼ ਨਹੀਂ ਕਰ ਸਕਿਆ। ਸੋ ਇਹ ਸਾਰੇ ਝੂਠੇ ਪ੍ਰੋਪੋਗੰਡਾ ਰਚ ਕੇ ਜਿਹੜਾ ਇਸਨੇ ਕਰਵਾਇਆ ਹੋਇਆ। ਸੋ ਮੈਂ ਐਸਐਸਪੀ ਸਾਹਿਬ ਨੂੰ ਵੀ ਗੱਲ ਹੋਈ ਮੇਰੀ, ਮੈਂ ਉਹਨਾਂ ਨੂੰ ਵੀ ਕਿਹਾ ਕਿ ਇਸ ਦੀ ਜਿਹੜੀ ਉਹ ਬਰੀਕੀ ਦੇ ਨਾਲ ਬਿਲਕੁਲ ਜਾਂਚ ਹੋਣੀ ਚਾਹੀਦੀ ਹੈ। ਅਗਰ ਕੋਈ ਦੋਸ਼ੀ ਹੈਗਾ ਤਾਂ ਉਸ ਨੂੰ ਬਿਲਕੁਲ ਸਜ਼ਾ ਮਿਲਣੀ ਚਾਹੀਦੀ ਹੈ। ਅਗਰ ਜੇ ਇਸੇ ਤਰ੍ਹਾਂ ਇਸਨੇ ਪਹਿਲਾਂ ਦੀਆਂ ਤਰ੍ਹਾਂ ਤੇ ਜਿੱਦਾਂ ਹਰ ਰੋਜ਼ ਇਹ ਝੂਠ ਬੋਲਣ ਦਾ ਕੰਮ ਕਰਦਾ, ਅਗਰ ਇਸਨੇ ਉਹ ਕੰਮ ਕੀਤਾ ਹੋਇਆ ਤਾਂ ਬਿਲਕੁਲ ਮੈਂ ਮਾਨਯੋਗ ਹਾਈ ਕੋਰਟ ਦੇ ਵਿੱਚ ਜਾਊਂਗਾ ਔਰ ਇਸ ਤੇ ਮਾਨਹਾਨੀ ਦਾ ਕੋਈ ਮਾਰ ਕੀਤੀ, ਉਸ ਦੇ ਚਿਹਰੇ ਤੇ ਕੋਈ ਦਾਗ ਤੁਹਾਨੂੰ ਨਜ਼ਰ ਆ ਰਿਹਾ?
ਤੁਹਾਨੂੰ ਕੀ ਲੱਗਦਾ?
ਉਹਨੇ ਟੀ-ਸ਼ਰਟ ਪਾਈ ਹੋਈ ਹੈ, ਕੋਈ ਉਹਦੇ ਕੱਪੜੇ ਪਾਟੇ ਤੁਹਾਨੂੰ ਨਜ਼ਰ ਆ ਰਹੇ ਨੇ? ਕੋਈ ਉਹਦਾ ਮੂੰਹ ਕੰਨ ਸੁੱਜਿਆ ਤੁਹਾਨੂੰ ਨਜ਼ਰ ਆ ਰਿਹਾ? ਐਦਾਂ ਲੰਮਾ ਪਿਆ ਹੋਇਆ ਔਰ ਉੱਥੇ ਬਿਆਨਬਾਜ਼ੀ ਕਰ ਰਿਹਾ। ਤੁਹਾਨੂੰ ਲੱਗਦਾ ਕਿ ਇੰਨੀ ਬੁਰੀ ਤਰ੍ਹਾਂ ਕੁੱਟਮਾਰ ਹੋਈ ਹੋਵੇ ਔਰ ਬੰਦਾ ਬਿਆਨ ਦੇਣ ਦੀ ਸਥਿਤੀ ਦੇ ਵਿੱਚ ਹੋਵੇ?
ਮੇਰੇ ਚਿਹਰੇ ਤੇ ਮੁਸਕਰਾਹਟ ਹੈ, ਉਹਦੇ ਚਿਹਰੇ ਤੇ ਹਾਸੇ ਹੈ।
ਇੱਕ
ਬਿਲਕੁਲ ਤੁਸੀਂ ਆਪ ਦੇਖਿਆ ਜੀ, ਸਾਰਿਆਂ ਨੇ, ਸਾਰੇ ਲੋਕਾਂ ਦੇ ਵਿੱਚ ਹੋ ਗਿਆ ਕਿ ਵਾਕਈ ਇਹ ਬੰਦਾ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ ਵੀ ਜਿਸ ਦਾ ਚਿਹਰਾ ਬਿਲਕੁਲ ਸਾਫ਼ ਸੁਥਰਾ ਹੈ, ਜਿਸ ਤੇ ਕੋਈ ਖਰੀਚ ਨਹੀਂ ਵੱਜੀ ਹੋਈ ਔਰ ਆਰਾਮ ਨਾਲ ਪੈ ਕੇ ਹੱਸ ਹੱਸ ਕੇ ਉਹ ਬਿਆਨ ਦੇ ਰਿਹਾ ਹੈ ਔਰ ਮੇਰੇ ਪਰਿਵਾਰ ਤੇ ਉੱਪਰ ਉਹ ਕਰ ਰਿਹਾ ਹੈ, ਗੱਡੀਆਂ ਦਿਖਾ ਰਿਹਾ, ਉਹ ਬਿਨਾਂ ਨੰਬਰ ਤੋਂ ਦਿਖਾ ਰਿਹਾ। ਕੋਈ ਤਾਂ ਬਿਆਨ ਜਿਹੜਾ ਤਾਂ ਦੂਸਰੇ ਨੇ, ਇੱਕ ਬਜ਼ੁਰਗ ਹੈ, ਉਹਦਾ ਵੀ ਮੈਂ ਦੇਖ ਰਿਹਾ ਸੀਗਾ ਜੀ, ਇੱਕ ਗੱਡੀ ਹੈ ਜੀ ਸਵਿਫਟ, ਦੋ ਮੋਟਰਸਾਈਕਲ ਹੈ, ਔਰ ਇਹ ਆਪ ਹੈ ਜਿਹੜਾ ਕੁਝ ਹੋਰ ਬਿਆਨ ਦੇ ਰਿਹਾ। ਸੋ ਇਸੇ ਤਰ੍ਹਾਂ ਲੱਗਦਾ ਕਿ ਇੱਕ ਇਹਨੇ ਪ੍ਰੋਪੋਗੰਡਾ ਜਿਹੜਾ ਉਹ ਬਣਾਇਆ ਹੋਇਆ ਸੀਗਾ ਮੈਨੂੰ ਬਦਨਾਮ ਕਰਨ
MLA ਸਾਹਿਬ ਬਾਰਾਂ।
ਇੱਕ ਇੱਕ
ਦਾ। ਬੜੇ ਬਰੀਕੀ ਦੇ ਨਾਲ ਹੁੰਦੇ ਨੇ ਔਰ ਇਹ ਚਾਰ ਪੰਜ ਕੇਸਾਂ ਦੇ ਵਿੱਚ ਬਿਲਕੁਲ ਇਹ ਸਜ਼ਾ ਵੀ ਬੰਦਾ ਭੁਗਤ ਕੇ ਆਇਆ। ਮੈਨੂੰ ਲੱਗਦਾ ਤਕਰੀਬਨ ਤਿੰਨ ਸਾਲ ਤਾਂ ਇਹ ਜੇਲ੍ਹ 'ਚ ਹੀ ਰਿਹਾ ਔਰ ਬਾਕੀ ਜਿਹੜੇ ਕੇਸ ਨੇ ਉਹ ਸਜ਼ਾ ਦੇ ਬਿਲਕੁਲ ਇਹਦੇ ਲਾਗੇ ਨੇ।
ਇੱਕ
ਪੰਜਾਬ 'ਚ ਕਿਸ ਤਰ੍ਹਾਂ ਦੀ ਹੁੰਦਾ ਕਿ ਸਾਰਾ ਮਾਮਲਾ ਝੂਠਾ ਹੈ?
ਬਿਲਕੁਲ ਬਿਲਕੁਲ ਸਾਰਾ ਕਰਾਂਗੇ ਜੀ, ਮੈਂ ਜਾਂਚ ਕਰਵਾ ਰਿਹਾ ਔਰ ਮੈਂ ਸਪੈਸ਼ਲ ਐਸਐਸਪੀ ਪਟਿਆਲਾ ਨਾਲ ਵੀ ਮੇਰੀ ਗੱਲ ਹੋ ਚੁੱਕੀ ਹੈ। ਸੋ ਬੜੇ ਬਰੀਕੀ ਦੇ ਨਾਲ ਇਸ ਦੀ ਜਾਂਚ ਕਰਾਂਗੇ ਜੀ, ਸਾਰਾ ਕੁਝ ਕਰਾਵਾਂਗੇ।
ਇੱਕ ਇਹ ਵੀ ਦੋਸ਼ ਲੱਗਦਾ ਰਹਿੰਦਾ ਸਦਾ ਵੀ ਇੱਦੇ ਪਰਚੇ ਜਿਹੜੇ ਨੇ ਇੱਕ ਪਿੰਡ ਤੇ ਹੋਏ ਕਰੀਮ ਨਗਰ ਦੇ ਵਿੱਚ ਲੋਕਾਂ ਤੇ, ਇੱਥੇ ਕਦੇ ਵੀ ਹੋਰ ਵਿਧਾਇਕਾਂ ਦੇ ਸਮੇਂ ਨਹੀਂ ਹੋਏ।
ਹੂੰ ਹੂੰ ਨਹੀਂ, ਦੇਖੋ, ਜਦੋਂ ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿ ਰਿਹਾ ਕਿ ਮੇਰੀ ਸਰਕਾਰ ਬਣਨ ਤੋਂ ਪਹਿਲਾਂ ਇਸ ਬੰਦੇ ਤੇ ਦਰਜਨ ਤੋਂ ਵੱਧ ਪਰਚੇ ਸੀਗੇ। ਇਹ ਚਿੱਚੜ ਵਾਲੇ ਬੰਦੇ ਪਿੰਡ ਦਾ ਹੀ ਬੰਦਾ ਹੈ, ਇਹ ਕਿਸੇ ਹੋਰ ਪਿੰਡ ਦਾ ਤਾਂ ਹੈ ਨਹੀਂ, ਪਿੰਡ ਚਿੱਚੜ ਵਾਲੇ ਦਾ ਬੰਦਾ ਹੈ। ਮੇਰੇ MLA ਬਣਨ ਤੋਂ ਬਾਅਦ ਚ ਅਗਰ ਇਹਦੇ ਤੇ ਇੰਨੇ ਪਰਚੇ ਨੇ ਤਾਂ ਦੂਸਰੇ ਜਿਹੜੇ ਇਹਦੇ ਸਾਥੀ ਨੇ ਜਿਨ੍ਹਾਂ ਦੇ ਨਾਲ ਲੈ ਕੇ ਗਲਤ ਕੰਮ ਕਰਾਉਂਦਾ ਰਿਹਾ, ਤਾਂ ਕੀ ਗੱਲ ਕਾਨੂੰਨ ਹੈ ਜਿਹੜਾ ਉਹ ਮਾਫ ਕਰੂਗਾ ਜੀ? ਫਿਰ ਕਾਨੂੰਨ ਤਾਂ ਆਪਣੀ ਜਿਹੜੀ ਕਾਰਵਾਈ ਹੈਗੀ ਉਹ ਕਰੂਗਾ ਜੀ।
MLA ਸਾਹਿਬ, ਤੁਸੀਂ ਇਹ ਮਾਮਲਾ ਸੀਐਮ ਸਾਹਿਬ ਕੋਲ ਵੀ ਲੈ ਕੇ ਜਾ ਰਹੇ ਹੋ?
ਬਿਲਕੁਲ ਲੈ ਕੇ ਜਾਊਂਗਾ ਜੀ। ਇੱਕ ਜਦੋਂ ਕਰਪਟ ਬੰਦਾ, ਇੱਕ ਕ੍ਰਿਮੀਨਲ ਬੰਦਾ ਕੋਈ ਮੌਕਾ ਨਹੀਂ ਛੱਡਦਾ ਦੋਸ਼ ਲਾਉਣ ਦਾ, ਤਾਂ ਸੋ ਸੀਐਮ ਸਾਹਿਬ ਦੇ ਧਿਆਨ 'ਚ ਲੈ ਕੇ ਆਊਂਗਾ ਜੀ।
ਐਸਐਸਪੀ ਪਟਿਆਲਾ ਨੂੰ ਸ਼ਿਕਾਇਤ ਕਰੋਗੇ?
ਬਿਲਕੁਲ ਜੀ, ਕਰਾਂਗੇ ਜੀ। ਬੜੇ ਬਰੀਕੀ ਦੇ ਨਾਲ ਹੁੰਦੇ ਨੇ ਔਰ ਇਹ ਚਾਰ ਪੰਜ ਕੇਸਾਂ ਦੇ ਵਿੱਚ ਬਿਲਕੁਲ ਇਹ ਸਜ਼ਾ ਵੀ ਬੰਦਾ ਭੁਗਤ ਕੇ ਆਇਆ। ਮੈਨੂੰ ਲੱਗਦਾ ਤਕਰੀਬਨ ਤਿੰਨ ਸਾਲ ਤਾਂ ਇਹ ਜੇਲ੍ਹ 'ਚ ਹੀ ਰਿਹਾ ਔਰ ਬਾਕੀ ਜਿਹੜੇ ਕੇਸ ਨੇ ਉਹ ਸਜ਼ਾ ਦੇ ਬਿਲਕੁਲ ਇਹਦੇ ਲਾਗੇ ਨੇ।
ਪੰਜਾਬ 'ਚ ਕਿਸ ਤਰ੍ਹਾਂ ਦੀ ਕਾਰਵਾਈ, ਤੁਸੀਂ ਪੰਜਾਬ ਦੇ ਅੰਦਰ ਵੀ ਕੋਈ ਕਾਰਵਾਈ ਕਰਾਓਗੇ ਇਹਦੇ ਖਿਲਾਫ, ਜੇਕਰ ਤੁਹਾਨੂੰ ਲੱਗਦਾ ਕਿ ਸਾਰਾ ਮਾਮਲਾ ਝੂਠਾ ਹੈ?
ਠੀਕ ਹੈ।
ਬਿਲਕੁਲ ਬਿਲਕੁਲ ਸਾਰਾ ਕਰਾਂਗੇ ਜੀ। ਮੈਂ ਜਾਂਚ ਕਰਵਾ ਰਿਹਾ ਔਰ ਮੈਂ ਸਪੈਸ਼ਲ ਐਸਐਸਪੀ ਪਟਿਆਲਾ ਨਾਲ ਵੀ ਮੇਰੀ ਗੱਲ ਹੋ ਚੁੱਕੀ ਹੈ। ਸੋ ਬੜੇ ਬਰੀਕੀ ਦੇ ਨਾਲ ਇਸ ਦੀ ਜਾਂਚ ਕਰਾਂਗੇ ਜੀ, ਸਾਰਾ ਕੁਝ ਕਰਾਵਾਂਗੇ।
ਇੱਕ ਇਹ ਵੀ ਦੋਸ਼ ਲੱਗਦਾ ਰਹਿੰਦਾ ਹੈ ਸਦਾ ਵੀ ਜੇ ਇੱਦੇ ਅਹ, ਪਰਚੇ ਜਿਹੜੇ ਨੇ ਇੱਕ ਪਿੰਡ ਤੇ ਹੋਏ ਕਰੀਮ ਨਗਰ ਦੇ ਵਿੱਚ ਲੋਕਾਂ ਤੇ, ਇੱਥੇ ਕਦੇ ਵੀ ਹੋਰ ਵਿਧਾਇਕਾਂ ਦੇ ਸਮੇਂ ਨਹੀਂ ਹੋਏ।
ਹੂੰ ਹੂੰ ਨਹੀਂ, ਦੇਖੋ, ਜਦੋਂ ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿ ਰਿਹਾ ਕਿ ਮੇਰੀ ਸਰਕਾਰ ਬਣਨ ਤੋਂ ਪਹਿਲਾਂ ਇਸ ਬੰਦੇ ਤੇ ਦਰਜਨ ਤੋਂ ਵੱਧ ਪਰਚੇ ਸੀਗੇ। ਇਹ ਚਿੱਚੜ ਵਾਲੇ ਬੰਦੇ ਪਿੰਡ ਦਾ ਹੀ ਬੰਦਾ ਹੈ, ਇਹ ਕਿਸੇ ਹੋਰ ਪਿੰਡ ਦਾ ਤਾਂ ਹੈ ਨਹੀਂ, ਪਿੰਡ ਚਿੱਚੜ ਵਾਲੇ ਦਾ ਬੰਦਾ ਹੈ। ਮੇਰੇ MLA ਬਣਨ ਤੋਂ ਬਾਅਦ ਚ ਅਗਰ ਇਹਦੇ ਤੇ ਇੰਨੇ ਪਰਚੇ ਨੇ ਤਾਂ ਦੂਸਰੇ ਜਿਹੜੇ ਇਹਦੇ ਸਾਥੀ ਨੇ ਜਿਨ੍ਹਾਂ ਦੇ ਨਾਲ ਲੈ ਕੇ ਗਲਤ ਕੰਮ ਕਰਾਉਂਦਾ ਰਿਹਾ, ਤਾਂ ਕੀ ਗੱਲ ਕਾਨੂੰਨ ਹੈ ਜਿਹੜਾ ਉਹ ਮਾਫ ਕਰੂਗਾ ਜੀ? ਫਿਰ ਕਾਨੂੰਨ ਤਾਂ ਆਪਣੀ ਜਿਹੜੀ ਕਾਰਵਾਈ ਹੈਗੀ ਉਹ ਕਰੂਗਾ ਜੀ।
ਪੂਰੀ ਡਿਟੇਲ, ਪੂਰੀ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ MLA ਕੁਲਵੰਤ ਸਿੰਘ, ਔਰ ਜਿਸ ਦੀ ਤੁਸੀਂ ਆਹ ਗੱਲ ਕਰੀ ਹੈਗੀ ਹੈ ਕਿ ਜਿਹੜਾ ਪਿੰਡ ਕਰੀਮਨਗਰ ਤੋਂ, ਮੇਰਾ ਪਿੰਡ ਵੀ ਕਰੀਮਨਗਰ ਹੀ ਹੈ, ਸੋ ਮੇਰੇ ਪਿੰਡ ਤੋਂ ਜਿਹੜਾ ਗੁਰਚਰਨ ਰਾਮ ਉਰਫ ਕਾਲੇ, ਇਹ ਇਹ ਬੰਦਾ ਡੇਢ ਪੌਣੇ ਦੋ ਸਾਲਾਂ ਤੋਂ ਤੁਸੀਂ ਸਾਰੇ ਦੇਖਦੇ ਹੋ ਸੋਸ਼ਲ ਮੀਡੀਆ ਦੇ ਰਾਹੀਂ ਕਿ ਕੋਈ ਵੀ ਇਹ ਮੌਕਾ ਹੈ ਜਿਹੜਾ ਉਹ ਛੱਡਦਾ ਨਹੀਂ ਮੈਨੂੰ ਬਦਨਾਮ ਕਰਨ ਦਾ ਔਰ ਮੇਰੀ ਛਵੀ ਦੇ ਉੱਪਰ ਕੋਈ ਦਾਗ ਲਾਉਣ ਦੀ ਜਿਹੜੀ ਹਰ ਵਾਰ ਉਹ ਕੋਸ਼ਿਸ਼ ਕਰਦਾ, ਪਰ ਅਜੇ ਤੱਕ ਉਹ ਇੱਕ ਵੀ ਜਿਹੜਾ ਸੀਗਾ ਉਹ ਸਾਬਤ ਨਹੀਂ ਕਰ ਸਕਿਆ। ਸੋ ਇਹ ਜਿਹੜਾ ਬੰਦਾ ਹੈ ਇਹ ਇੱਕ ਕ੍ਰਿਮੀਨਲ ਬੰਦਾ ਹੈ, ਜਿਸ ਬੰਦੇ ਤੇ ਦਰਜਨ ਤੋਂ ਵੱਧ ਐਫ ਆਈ ਆਰਾਂ ਜਿਹੜੀਆਂ ਉਹ ਦਰਜ ਨੇ ਅਲੱਗ-ਅਲੱਗ ਥਾਣਿਆਂ ਦੇ ਵਿੱਚ। ਸੋ ਮੇਰੇ ਕੋਲ ਪੂਰੀ ਡਿਟੇਲ ਹੈ। ਪਹਿਲਾ ਮੁਕੱਦਮਾ ਹੋਇਆ ਜੀ ਇਸ ਤੇ ਐਫ ਆਈ ਆਰ ਨੰਬਰ ਬਿਆਸੀ, ਇਹ ਹੈਗਾ ਜੀ ਅਠਾਈ ਸੱਤ ਦੋ ਹਜ਼ਾਰ ਸਤਾਰਾਂ ਨੂੰ, ਚਾਰ ਸੌ ਛੇ, ਚਾਰ ਸੌ ਵੀਹ, ਚਾਰ ਸੌ ਸੱਤ, ਚੌਂਤੀ, ਇੱਕ ਸੌ ਬਿਆਸੀ, ਚਾਰ ਸੌ ਉਣਾਨਵੇਂ। ਦੂਸਰਾ ਮੁਕੱਦਮਾ ਹੈਗਾ ਜੀ ਮੁਕੱਦਮਾ ਨੰਬਰ ਇੱਕੀ, ਇਹ ਹੈਗਾ ਜੀ ਛੱਬੀ ਇੱਕ ਦੋ ਹਜ਼ਾਰ ਅਠਾਰਾਂ ਨੂੰ। ਮੁਕੱਦਮਾ ਸੇਮ ਹੀ ਹੈ ਜੀ, ਚਾਰ ਸੌ ਵੀਹ, ਚਾਰ ਸੌ ਛੇ, ਤਿੰਨ ਸੌ ਉਨਾਸੀ, ਇੱਕ ਸੌ ਵੀਹ, ਇਹ patran ਦੇ ਵਿੱਚ ਮੁਕੱਦਮਾ ਦਰਜ ਹੈ ਜੀ। ਤੀਸਰਾ ਤੀਸਰਾ FIR ਦਰਜ ਹੈਗੀ ਹੈ ਜੀ ਇੱਕ ਸੌ ਸੈਂਤੀ, ਇਹ ਸਿਟੀ ਸੰਗਰੂਰ ਦੇ ਵਿੱਚ ਦਰਜ ਹੈ ਜੀ, ਇਹ ਹੈਗੀ ਹੈ ਸੱਤ ਪੰਜ ਦੋ ਹਜ਼ਾਰ ਅਠਾਰਾਂ ਨੂੰ। ਚੌਥਾ ਮੁਕੱਦਮਾ ਹੈਗਾ ਜੀ ਮੁਕੱਦਮਾ ਨੰਬਰ ਪਚਵੰਜਾ, ਇਹ ਹੈਗਾ ਜੀ ਸੱਤ ਪੰਜ ਦੋ ਹਜ਼ਾਰ ਅਠਾਰਾਂ ਨੂੰ, ਇਹ ਹੈਗਾ ਜੀ ਕਲਗੜੀ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਜਿਹੜਾ ਮੁਕੱਦਮਾ ਦਰਜ ਹੋਇਆ। ਪੰਜਵਾਂ ਮੁਕੱਦਮਾ ਨੰਬਰ ਹੈਗਾ ਜੀ ਤਰੇਹਠ, ਇਹ ਹੈਗਾ ਜੀ ਅੱਠ ਚਾਰ ਦੋ ਹਜ਼ਾਰ ਉੱਨੀ ਨੂੰ, ਇਹ ਵੀ ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ, ਤਿੰਨ ਸੌ ਇਕਤਾਲੀ, ਦੋ ਸੌ ਚੌਵੀ, ਦੋ ਸੌ ਪੱਚੀ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ।
ਇਹ ਮੁਕੱਦਮਾ patran ਦੇ ਵਿੱਚ ਦਰਜ ਹੈ ਜੀ। ਛੇਵਾਂ ਮੁਕੱਦਮਾ ਨੰਬਰ ਹੈਗਾ ਜੀ ਪੰਜ ਸੌ ਸਤਵੰਜਾ, ਇਹ ਹੈਗਾ ਜੀ ਵੀਹ ਦਸ ਦੋ ਹਜ਼ਾਰ ਉੱਨੀ। ਸੱਤਵਾਂ ਮੁਕੱਦਮਾ ਨੰਬਰ ਹੈਗਾ ਜੀ ਇਕਹੱਤਰ, ਇਹ ਹੈਗਾ ਜੀ ਚੌਦਾਂ ਤਿੰਨ ਦੋ ਹਜ਼ਾਰ ਇੱਕੀ, ਇਹ ਵੀ patran ਦੇ ਵਿੱਚ ਦਰਜ ਹੈ ਜੀ। ਔਰ ਅੱਠਵਾਂ ਐਫ ਆਈ ਆਰ ਨੰਬਰ ਹੈਗੀ ਇੱਕ ਸੌ ਚਾਰ, ਇਹ ਹੈਗਾ ਜੀ ਉਨੱਤੀ ਨੌ ਦੋ ਹਜ਼ਾਰ ਅਠਾਰਾਂ, ਇਹ ਹੈਗਾ ਜੀ ਘਰਿੰਡਾ, ਘਰਿੰਡੇ ਦੇ ਵਿੱਚ ਜਿਹੜਾ ਪਰਚਾ ਦਰਜ ਹੈ ਜੀ। ਨੌਵਾਂ ਹੈਗਾ ਜੀ ਇਸ ਤੇ ਐਫ ਆਈ ਆਰ ਨੰਬਰ ਦੋ ਸੌ ਬਾਹਠ, ਇਹ ਹੈਗਾ ਜੀ ਅੱਠ ਦਸ ਦੋ ਹਜ਼ਾਰ ਉੱਨੀ, ਇਹ ਹੈਗਾ ਜੀ ਧੂਰੀ, ਜ਼ਿਲ੍ਹਾ ਸੰਗਰੂਰ ਦਾ ਪਰਚਾ ਜੀ।
Bureau report, Samana News.